ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਮੀਂਹਾਂ ਦੇ ਮੌਸਮ ਵਿੱਚ ਬੱਕਰੀਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਚਾਹੀਦੀ ਆ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਪਹਿਲਾਂ ਵੀਡੀਓ ਪਾਈ ਆ ਇਹਦੇ ਬਾਰੇ ਚ, ਤੇ ਫਿਰ ਤੋਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਬੱਕਰੀਆਂ ਦੀ ਸਾਂਭ ਸੰਭਾਲ ਆ ਤੇ ਰੱਖ ਰਖਾਅ ਕਰਨਾ ਉਹ ਬਹੁਤ ਜ਼ਰੂਰੀ ਆ। ਮੀਂਹਾਂ ਦੇ ਮੌਸਮ ਵਿੱਚ ਵੀ ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੁੰਦੀ ਆ। ਤੇ ਉਹਦੇ ਲਈ ਕੀ ਕਰਨਾਗਾ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹਨਾਂ ਨੂੰ ਗਿੱਲੀ ਜਗ੍ਹਾ ਤੇ ਨਹੀਂ ਰੱਖਣਾਗਾ। ਜ਼ਿਆਦਾਤਰ ਮੀਂਹ ਪੈ ਰਹੇ ਆ ਹੁਣ ਜਿਹੜਾ ਮੌਸਮ ਆ, ਇਹਦੇ ਵਿੱਚ ਜਿਹੜੀ ਜਗ੍ਹਾ ਕੱਚੀ ਜਗ੍ਹਾ ਉਹ ਗਿੱਲੀ ਹੋ ਜਾਂਦੀ ਆ, ਗਾਰਾ ਬਣ ਜਾਂਦਾ, ਤਾਂ ਉਹ ਜਗ੍ਹਾ ਤੇ ਆਪਾਂ ਬੱਕਰੀਆਂ ਨੂੰ ਨਹੀਂ ਰੱਖਣਾਗਾ, ਇਹਨਾਂ ਨੂੰ ਸੁੱਕੀ ਜਗ੍ਹਾ ਵਿੱਚ ਰੱਖਣਾਗਾ ਤਾਂ ਜੋ ਇਹ ਬਿਮਾਰ ਨਾ ਹੋਣ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀਆਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਉਣਾ, ਮੀਂਹਾਂ ਦੇ ਮੌਸਮ ਵਿੱਚ ਜਿਹੜਾ ਇਹਨਾਂ ਨੂੰ ਬਿਮਾਰੀਆਂ ਤੋਂ ਕਿਵੇਂ ਰਹਿਤ ਕਰ ਸਕੀਏ, ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਉਹਦੇ ਲਈ ਆਪਾਂ ਕੀ ਕਰਨਾਗਾ, ਇੱਕ ਤਾਂ ਵੀ ਆਪਾਂ ਪਹਿਲਾਂ ਵੀਡੀਓ ਵਿੱਚ ਦੱਸ ਦਿੰਦੇ ਵੀ ਜਿਹੜੀ ਇਹਨਾਂ ਦੀ ਡੀਵਾਰਮਿੰਗ ਆ ਤੇ ਲੀਵਰ ਟੌਨਿਕ ਆ, ਇਹ ਸਮੇਂ-ਸਮੇਂ ਤੇ ਹੋਈ ਹੋਵੇ। ਮੀਂਹਾਂ ਤੋਂ ਪਹਿਲਾਂ ਹੀ ਜਿਹੜੀ ਡੀਵਾਰਮਿੰਗ ਆ ਬੱਕਰੀਆਂ ਦੀ ਹੋਈ ਵੀ ਹੋਵੇ ਤੇ ਲੀਵਰ ਟੌਨਿਕ ਵੀ ਇਹਨਾਂ ਨੂੰ ਦਿੱਤੀ ਹੋਵੇ ਮੀਂਹਾਂ ਤੋਂ ਪਹਿਲਾਂ ਹੀ। ਤੇ ਇਸ ਤੋਂ ਬਾਅਦ ਵੀ ਕਈ ਬੱਕਰੀਆਂ ਜਿਹੜੀਆਂ ਹੁੰਦੀਆਂ, ਇਹਨਾਂ ਦਾ ਇਮਿਊਨਿਟੀ ਸਿਸਟਮ ਹੁੰਦਾ ਕਮਜ਼ੋਰ ਹੋ ਜਾਂਦਾ ਤੇ ਉਹਦੇ ਕਾਰਨ ਜਿਹੜਾ ਮੀਂਹਾਂ ਦੇ ਮੌਸਮ ਵਿੱਚ ਇਹ ਬਿਮਾਰ ਹੋ ਜਾਂਦੀਆਂ। ਤੇ ਉਹਦੇ ਲਈ ਆਪਾਂ ਕੀ ਕਰਨਾਗਾ, ਉਹਨਾਂ ਨੂੰ ਬੱਕਰੀਆਂ ਨੂੰ ਆਪਾਂ ਕੀ ਦੇ ਸਕਦੇ ਹਾਂ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਹਦੇ ਲਈ ਆਪਾਂ ਵੀ ਬੱਕਰੀਆਂ ਨੂੰ ਗੁੜ ਦੇ ਸਕਦੇ ਹਾਂ। ਗੁੜ ਦੇ ਨਾਲ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਬੂਸਟ ਹੋ ਜਾਊਗਾ ਤੇ ਐਨਰਜੀ ਬੂਸਟ ਹੁੰਦੀ ਹੈ ਇਹਦੇ ਨਾਲ, ਤੇ ਆਪਾਂ ਇਹ ਬੱਕਰੀਆਂ ਨੂੰ ਦੇ ਸਕਦੇ ਹਾਂ। ਇਹਦੇ ਨਾਲ ਬੱਕਰੀਆਂ ਬਹੁਤ ਘੱਟ ਬਿਮਾਰ ਹੋਣਗੀਆਂ, ਇਹਨਾਂ ਦੇ ਵਿੱਚ ਐਨਰਜੀ ਜਿਹੜੀ ਉਹ ਵੱਧ ਜਾਊਗੀ। ਤੇ ਹੋਰ ਵੀ ਕਈ ਮਿਨਰਲਸ ਜਾਂ ਹੋਰ ਕਈ ਤੱਤ ਹੁੰਦੇ ਆ ਗੁੜ ਦੇ ਵਿੱਚ, ਤਾਂ ਆਪਾਂ ਬੱਕਰੀਆਂ ਨੂੰ ਗੁੜ ਆ ਜਿਹੜਾ ਇਹ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਆਪਾਂ ਕਿਹੜੀਆਂ ਬੱਕਰੀਆਂ ਨੂੰ ਦੇ ਸਕਦੇ ਹਾਂ ਗੁੜ ਤੇ ਕਿਹੜੀਆਂ ਨੂੰ ਨਹੀਂ ਦੇ ਸਕਦੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਜਿਵੇਂ ਦੱਸਿਆ ਕਿ ਜਿਨ੍ਹਾਂ ਦੀ ਡੀਵਾਰਮਿੰਗ ਹੋਈ ਵੀ ਹੈ, ਮੀਂਹਾਂ ਤੋਂ ਪਹਿਲਾਂ ਡੀਵਾਰਮਿੰਗ ਹੋਈ ਆ ਤੇ ਲੀਵਰ ਟੌਨਿਕ ਵੀ ਜਿਨ੍ਹਾਂ ਨੂੰ ਦਿੱਤੀ ਹੋਈ ਆ, ਉਹਨਾਂ ਨੂੰ ਆਪਾਂ ਗੁੜ ਦੇ ਸਕਦੇ ਹਾਂ। ਉਹਨਾਂ ਲਈ ਗੁੜ ਜਿਹੜਾ ਬਹੁਤ ਫਾਇਦੇਮੰਦ ਆ, ਤਾਂ ਆਪਾਂ ਉਹਨਾਂ ਬੱਕਰੀਆਂ ਨੂੰ ਗੁੜ ਦੇ ਸਕਦੇ ਹਾਂ। ਤੇ ਜਿਨ੍ਹਾਂ ਬੱਕਰੀਆਂ ਦੀ ਡੀਵਾਰਮਿੰਗ ਨਹੀਂ ਹੋਈ, ਉਹਨਾਂ ਨੂੰ ਗੁੜ ਨਹੀਂ ਦੇਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਉਹਨਾਂ ਨੂੰ ਗੁੜ ਦੇ ਦਿਆਂਗੇ ਤਾਂ ਉਹਨਾਂ ਪੇਟ ਵਿੱਚ ਕੀੜੇ ਹੋਣਗੇ ਤੇ ਜਿਹੜਾ ਪੇਟ ਦੇ ਕੀੜੇ ਆ ਉਹ ਹੋਰ ਵੱਧ ਜਾਣਗੇ, ਉਹਨਾਂ ਦੀ ਮਾਤਰਾ ਹੋਰ ਵੱਧ ਜੂਗੀ। ਤੇ ਬੱਕਰੀ ਨੂੰ ਜਿਹੜਾ ਆਪਾਂ ਖਾਣ ਪੀਣ ਪਾਉਂਦੇ ਹਾਂ, ਆਪਾਂ ਉਹਨੂੰ ਹਰਾ ਚਾਰਾ ਜਾਂ ਸੁੱਕਾ ਚਾਰਾ ਜਾਂ ਖੁਰਾਕ ਵਗੈਰਾ, ਫੀਡ ਵਗੈਰਾ ਕੁਛ ਵੀ ਪਾਉਂਦੇ ਹਾਂ, ਤਾਂ ਉਹ ਲੱਗਦੀ ਨਹੀਂ ਗੀ, ਉਹ ਜਿਹੜੇ ਪੇਟ ਦੇ ਕੀੜੇ ਆ ਉਹ ਵੀ ਖਾਣ ਲੱਗ ਪੈਂਦੇ ਆ ਤੇ ਬੱਕਰੀ ਕਮਜ਼ੋਰ ਹੋ ਜਾਂਦੀ ਤੇ ਬੱਕਰੀ ਬਿਮਾਰ ਹੋ ਜਾਂਦੀ ਆ। ਤੇ ਇਸ ਲਈ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਬੱਕਰੀ ਡੀਵਾਰਮਿੰਗ ਨਹੀਂ ਹੋਈ ਤਾਂ ਉਹਨੂੰ ਆਪਾਂ ਗੁੜ ਨਹੀਂ ਦੇਣਾਗਾ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਹੋਰ ਦੱਸ ਦਿੰਦੇ ਹਾਂ, ਜਿਹੜੀਆਂ ਗੱਭਣ ਬੱਕਰੀਆਂ ਬਈ ਆਪਣੇ ਕੋਲੇ, ਉਹਨਾਂ ਨੂੰ ਵੀ ਆਪਾਂ ਜਿਹੜਾ ਗੁੜ ਨਹੀਂ ਦੇਣਾਗਾ।
ਕਿਉਂਕਿ ਗੱਭਣ ਬੱਕਰੀ ਨੂੰ ਆਪਾਂ ਗੁੜ ਦੇ ਦਿੰਦੇ ਗਰਮ ਹੁੰਦਾ, ਉਹਦਾ ਕਰਕੇ ਜਿਹੜੇ ਬੱਕਰੀ ਆ ਫਲ ਵੀ ਸਿੱਟ ਸਕਦੀ ਹੈ, ਕਿਉਂਕਿ ਮੌਸਮ ਗਰਮੀਆਂ ਦਾ, ਮੀਂਹ ਇੱਕ ਦੋ ਦਿਨ ਪੈਂਦੇ ਆ ਤੇ ਬਾਅਦ ਚੋਂ ਗਰਮੀ ਹੋ ਜਾਂਦੀ ਆ, ਤੇ ਉਹਦਾ ਕਰਕੇ ਜਿਹੜਾ ਆਪਾਂ ਗੁੜ ਗੱਭਣ ਬੱਕਰੀਆਂ ਨੂੰ ਵੀ ਨਹੀਂ ਦੇਣਾਗਾ। ਹਾਂਜੀ ਵੀ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਵੀ ਜਿਹੜੀਆਂ ਬੱਕਰੀਆਂ ਸੂਈਆਂ ਹੋਈਆਂ, ਜਿਨ੍ਹਾਂ ਨੇ ਬੱਚੇ ਦਿੱਤੇ ਆ ਬੱਕਰੀਆਂ ਨੇ, 5 ਤੋਂ 7 ਦਿਨ ਹੋ ਗਏ ਜਿਨ੍ਹਾਂ ਨੂੰ ਸੂਈਆਂ ਨੂੰ, ਉਹਨਾਂ ਨੂੰ ਵੀ ਆਪਾਂ ਗੁੜ ਜਿਹੜਾ ਦੇ ਸਕਦੇ ਹਾਂ। ਉਹਨਾਂ ਲਈ ਗੁੜ ਜਿਹੜਾ ਫਾਇਦੇਮੰਦ ਆ, ਕਿਉਂਕਿ ਉਹਦੇ ਨਾਲ ਗੁੜ ਨਾਲ ਜਿਹੜੀ ਅੰਦਰੋਂ ਸਾਫ਼ ਹੁੰਦੀ ਹੈ ਬੱਕਰੀ, ਮੈਲ ਖੈਲ ਸਿੱਟਣ ਲੱਗ ਪੈਂਦੀ ਆ ਤੇ ਜਿਹੜਾ ਦੁੱਧ ਬੱਕਰੀ ਦਾ ਉਹ ਵੱਧ ਜਾਂਦਾ ਹੈਗਾ। ਤਾਂ ਉਹ ਸੂਈ ਵੀ ਬੱਕਰੀ ਨੂੰ ਵੀ ਜਿਹੜਾ ਗੁੜ ਆਪਾਂ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਦੇਸੀ ਇਲਾਜ ਹੋਰ ਦੱਸ ਦਿੰਦੇ ਹਾਂ, ਜੇਕਰ ਆਪਣੇ ਕੋਲ ਜ਼ਿਆਦਾ ਬੱਕਰੀਆਂ ਤਾਂ ਆਪਾਂ ਉਹ ਵਰਤ ਸਕਦੇ ਹਾਂ ਮੀਂਹਾਂ ਦੇ ਮੌਸਮ ਵਿੱਚ ਬੱਕਰੀਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ। ਉਹਦੇ ਲਈ ਕਰਨਾ ਕੀ, ਆਪਾਂ ਅੱਧਾ ਕਿਲੋ ਹਰੀ ਸੌਂਫ ਲੈ ਲੈਣੀ ਆ ਤੇ 250 ਗ੍ਰਾਮ ਹਲਦੀ ਤੇ 2 ਤੋਂ 250 ਗ੍ਰਾਮ ਸੁੱਕਾ ਆਂਵਲਾ ਲੈ ਲੈਣਾ ਤੇ 2 ਤੋਂ 250 ਗ੍ਰਾਮ ਹੀ ਆਪਾਂ ਅਸ਼ਵਗੰਧਾ ਲੈ ਲੈਣਾ। ਇਹਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ, ਪੀਹ ਲੈਣਾ, ਪੀਹ ਕੇ ਇੱਕ ਪਾਊਡਰ ਤਿਆਰ ਕਰ ਲੈਣਾ। ਤੇ ਜਿਹੜਾ ਇਹ ਪਾਊਡਰ ਹੋਊਗਾ, ਇਹ ਆਪਾਂ ਇੱਕ ਇੱਕ ਚਮਚ ਜਿਹੜਾ ਬੱਕਰੀ ਨੂੰ ਦੇ ਸਕਦੇ ਹਾਂ, ਬੱਕਰੀ ਨੂੰ ਜਾਂ ਬੱਕਰੇ ਜਾਂ ਕੁਛ ਵੀ ਆਪਣੇ ਕੋਲੇ, ਉਹ ਆਪਾਂ ਦੇ ਸਕਦੇ ਹਾਂ, ਇੱਕ ਇੱਕ ਚਮਚ ਡੇਲੀ ਦੇ ਸਕਦੇ ਹਾਂ। ਇਹਦੇ ਨਾਲ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਵੀ ਬੂਸਟ ਹੋਊਗਾ, ਐਨਰਜੀ ਬੂਸਟ ਹੋਊਗੀ ਤੇ ਹੋਰ ਵੀ ਕਈ ਤੱਤ ਹੁੰਦੇ ਆ ਇਹਦੇ ਵਿੱਚ ਜਿਹੜੇ ਉਹ ਬੱਕਰੀਆਂ ਨੂੰ ਮਿਲਣਗੇ ਤੇ ਬੱਕਰੀਆਂ ਬਿਮਾਰ ਨਹੀਂ ਹੁੰਦੀਆਂ ਇਹਦੇ ਨਾਲ। ਇਹ ਆਪਾਂ ਬੱਕਰੀਆਂ ਨੂੰ ਜਿਹੜਾ ਵਰਤ ਸਕਦੇ ਹਾਂ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਿਆ। ਸੋ ਹਾਂਜੀ ਵੀ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਵੀਰ ਨਵੇਂ ਜੁੜੇ ਆਪਣੇ ਚੈਨਲ ਤੇ, ਉਹਨਾਂ ਨੂੰ ਡੀਵਾਰਮਿੰਗ ਦੇ ਬਾਰੇ 'ਚ ਜਾਂ ਲੀਵਰ ਟੌਨਿਕ ਦੇ ਬਾਰੇ 'ਚ ਨਹੀਂ ਪਤਾਗਾ, ਤੇ ਉਹਦੇ ਲਈ ਆਪਾਂ ਵੀ ਸਪੈਸ਼ਲ ਵੀਡੀਓ ਪਾਈ ਆ, ਆਪਣੇ ਚੈਨਲ ਤੇ ਪਈ ਆ, ਤਾਂ ਉਹ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ। ਜੀ ਵੀ ਜੋ ਵੀ ਆਪਾਂ ਇਹ ਚੀਜ਼ਾਂ ਤੁਹਾਨੂੰ ਦੱਸੀਆਂ ਬੱਕਰੀਆਂ ਦੇ ਲਈ, ਤੇ ਇਹ ਆਮ ਹੀ ਘਰੇਲੂ ਆਪਾਂ ਨੂੰ ਮਿਲ ਜਾਂਦੀਆਂ ਘਰਾਂ ਦੇ ਵਿੱਚ ਹੀ, ਜਿਹੜਾ ਗੁੜ ਆਪਾਂ ਨੂੰ ਆਮ ਹੀ ਹੁੰਦਾ ਆਪਣੇ ਮਿਲ ਜਾਂਦਾ। ਤੇ ਬਾਕੀ ਜਿਹੜੀਆਂ ਦੂਜਾ ਆਪਾਂ ਦੇਸੀ ਇਲਾਜ ਤੁਹਾਨੂੰ ਦੱਸਿਆ, ਉਹ ਵੀ ਕਿਰਾਨਾ ਸਟੋਰ ਤੋਂ ਜਿਹੜੀ ਆ ਉਹ ਚੀਜ਼ਾਂ, ਤਿੰਨੋਂ ਚੀਜ਼ਾਂ ਜਿਹੜੀਆਂ ਮਿਲ ਜਾਣਗੀਆਂ, ਤਾਂ ਉਹ ਆਪਾਂ ਲਿਆ ਕੇ ਜਿਹੜਾ ਇਹ ਦੇਸੀ ਨੁਕਤਾ ਤਿਆਰ ਕਰ ਸਕਦੇ ਹਾਂ ਤੇ ਬੱਕਰੀਆਂ ਨੂੰ ਦੇ ਸਕਦੇ ਹਾਂ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਧੰਨਵਾਦ।